ਬਾਬਿਓ, welcome ਆ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਣੇ ਕੋਲ ਆਇਆ 585, ਤੇ ਤੁਸੀਂ ਇਹਦੇ ਸਿਨੇਮੈਟਿਕ ਸ਼ਾਟ ਦੇਖ ਚੁੱਕੇ ਹੋ, ਕੀ ਕੀ ਆਪਾਂ ਕੰਮ ਕੀਤਾ, ਕੀ ਇਹਦੇ ਮੋਡੀਫਿਕੇਸ਼ਨ ਕੀਤੀ ਆ। ਤੇ ਜਿਹੜੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਟਰੈਕਟਰ ਦੀ ਲੁੱਕ ਕਿੱਦਾਂ ਦੀ ਲੱਗੀ। ਤੇ ਇਹ ਟਰੈਕਟਰ ਦੇ ਆਪਾਂ ਲਾਏ ਨੇ ਫਰੰਟ ਵੇਟ ਹੀ, ਠੀਕ ਹੈ ਜੀ। ਤੇ ਚੈੱਕ ਕਰੋ ਜਰਾ ਲੁੱਕ ਵੇਟਾਂ ਦੀ। ਤੇ ਜਿਹੜੇ ਆਪਾਂ ਵੇਟ ਲਾਏ ਨੇ, ਇਹਨਾਂ ਦਾ ਵਜਨ ਆਇਆ ਜੀ 2 ਕੁਆਂਟਲ 70 ਕਿਲੋ ਦੇ ਕਰੀਬ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਚਾਸੀ ਦੇ ਨਾਲ ਦਾ ਆਪਾਂ ਇਹਦੇ ਕਲਰ ਕੀਤਾ, ਬਿਲਕੁਲ ਮੈਚ ਆ, ਜਿੱਦਾਂ ਕੰਪਨੀ ਦਾ ਕਲਰ ਆ ਇੰਜਣ ਦਾ, ਉਹੀ ਰੰਗ ਆਪਾਂ ਨੇ ਕੀਤਾ। ਤੇ ਇਹ ਬਾਈਆਂ ਦੀ ਚੋਇਸ ਸੀ ਵੀ ਅਸੀਂ ਨੇ ਗ੍ਰੇ ਕਲਰ ਕਰਾਉਣਾ ਚਾਸੀ ਨਾਲ ਦਾ, ਤਾਂ ਆਪਾਂ ਉਹ ਕਰਤਾ। ਜੇ ਕਿਸੇ ਭਰਾ ਨੇ ਰੈੱਡ ਕਰਾਉਣਾ ਤਾਂ ਆਪਾਂ ਰੈੱਡ ਕਰ ਦਾਂਗੇ। ਜੋ ਅਗਲੀ ਚੋਇਸ ਆ ਉਹ ਆਪਾਂ ਪੂਰੀ ਕਰਕੇ ਦਿੰਦੇ ਆ ਜੀ। ਓਨਲੀ ਵਨ ਜਿਹੜੇ ਆਪਾਂ ਵੇਟ ਲਾਉਂਦੇ ਆ, ਇਹ ਲੋਹੇ ਦੇ ਵੇਟ ਨੇ, ਕੋਈ ਦੇਗੀ ਵੇਟ ਨਹੀਂ। ਨਹੀਂ ਅੱਜ ਦੇ ਟਾਈਮ 'ਚ ਜਿੱਥੇ ਤੁਸੀਂ ਮਰਜ਼ੀ ਵਗ ਜਾਓ, ਦੇਗੀ ਵੇਟ ਹੀ ਮਿਲਣਗੇ ਤੁਹਾਨੂੰ, ਬਟ ਆਪਣੇ ਲੋਹੇ ਦੇ ਵੇਟ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਤੇ ਜਿਹੜੀ ਆਪਣੀ ਕਾਲਰ ਆ ਚੁੱਲ੍ਹੇ ਦੀ, ਉਹ ਡਬਲ ਆ ਜੀ, ਇੱਕ ਆਹ ਹੋ ਗਈ ਸਾਈਡ, ਇੱਕ ਆਹ ਸਾਈਡ ਹੋ ਗਈ। ਨਹੀਂ ਅੱਜ ਦੇ ਟਾਈਮ 'ਚ ਕੰਪਨੀਆਂ ਜਿੰਨੀਆਂ ਆ ਰਹੀਆਂ ਨੇ ਸਿੰਗਲ ਕਲਰ ਦਿੰਦੀਆਂ ਨੇ ਅਤੇ ਦੇਗ ਦੇ ਵੇਟ ਹੁੰਦੇ ਨੇ, ਉਹ ਹਿੱਲ ਹਿੱਲ ਕੇ ਭੁਰਨ ਲੱਗ ਜਾਂਦੇ ਨੇ। ਇਸ ਕਰਕੇ ਆਪਾਂ ਜਿਹੜੇ ਹਿੱਲਣ ਨਾ, ਕੋਈ ਵਾਈਬ੍ਰੇਸ਼ਨ ਨਾ ਕਰਨ, ਇਸ ਕਰਕੇ ਆਪਾਂ ਡਬਲ ਕਲਰ ਲਾਈ ਆ ਅਤੇ ਫੁੱਲ ਨਟ ਪਾ ਕੇ ਦੋਨੋਂ ਪਾਸੋਂ ਟਾਈਟ ਕਰੇ ਹੋਏ ਨੇ ਵੀ ਕਿਸੇ ਪਾਸਿਓਂ ਵੇਟ ਹਿੱਲ ਨਹੀਂ ਸਕਦੇ, ਠੀਕ ਹੈ ਜੀ। ਆਹ ਸੈਂਟਰ ਪਲੇਟ ਹੋ ਗਈ ਆਪਣੀ ਟੋਰਚਨ ਵਾਲੀ, ਤਿੰਨ ਪਲੇਟਾਂ ਇੱਧਰ, ਤਿੰਨ ਪਲੇਟਾਂ ਇੱਧਰ। ਇਹਦਾ ਵਜਨ ਆਇਆ ਜੀ 2 ਕੁਆਂਟਲ 70 ਕਿਲੋ। ਅਤੇ ਜਿਸੇ ਕਿਸੇ ਭਰਾ ਨੇ ਵੱਧ ਚਾਹੀਦਾ, ਉਹ ਵੀ ਆਪਾਂ ਲਾਉਂਦੇ ਆ ਜੀ। ਮਤਲਬ ਜਿਵੇਂ 5 ਕੁਆਂਟਲ, 4 ਕੁਆਂਟਲ weight ਚਾਹੀਦਾ, ਆਪਾਂ ਨੇ ਯੋਵੋ ਦੇ ਉੱਤੇ 5 ਕੁਆਂਟਲ ਤੱਕ weight ਲਵਾਇਆ। ਭਰਾ ਆਏ ਸੀ ਆਪਣੇ ਸੰਗਰੂਰ ਏਰੀਏ 'ਚੋਂ, ਉਹਨਾਂ ਨੇ ਲਵਾਇਆ ਸੀ ਅਤੇ ਉਹਨਾਂ ਦਾ ਵੀ ਆਪਾਂ ਪੂਰਾ ਐਨ ਫੁੱਲ ਇਹ ਜੋ ਚੜਾਈ ਆ ਉਹ ਭਰੀ ਸੀ। ਅਤੇ ਉਹਨਾਂ ਦਾ ਜਿਹੜਾ ਚੁੱਲ੍ਹਾ ਸੀ ਉਹੀ 1.5 ਕੁਆਂਟਲ ਦਾ ਸੀ। ਵੀ ਇਹ ਇੱਕ ਐਡਜਸਟਮੈਂਟ ਕਰਨੀ ਪੈਂਦੀ ਹੈ weight ਦੀ, ਜਿੰਨਾ ਤੁਸੀਂ ਮਰਜ਼ੀ weight ਲੈ ਲਓ, ਆਪਾਂ ਉਨਾ ਹੀ weight ਤੁਹਾਨੂੰ ਪ੍ਰੋਵਾਈਡ ਕਰ ਦਾਂਗੇ। ਕੋਈ ਲਿਮਟ ਨਹੀਂ, ਜੋ ਤੁਹਾਡੀ ਡਿਮਾਂਡ ਆਪਾਂ ਉਨੀ ਪੂਰੀ ਕਰਕੇ ਦੇਵਾਂਗੇ, ਠੀਕ ਹੈ ਜੀ। ਅਤੇ ਜਿਹੜੇ ਭਰਾ ਆਪਣੇ ਪੁਰਾਣੇ, ਉਹਨਾਂ ਨੂੰ ਪਤਾ ਹੀ ਆ, ਆਪਾਂ ਸਾਈਡ 'ਤੇ ਪਲੇਟਾਂ ਲਾਉਂਦੇ ਹਾਂ। ਉਰੋਂ ਆਪਾਂ ਇੱਥੋਂ ਬੰਪਰ ਦੀਆਂ ਪਲੇਟਾਂ ਲਾਉਂਦੇ ਹਾਂ, ਉੱਥੋਂ ਹੀ ਆਪਾਂ ਵੇਟਾਂ ਦੀਆਂ ਪਲੇਟਾਂ ਚੱਕ ਕੇ ਉਰੇ ਲਿਆਉਂਦੇ ਹਾਂ, ਠੀਕ ਹੈ ਜੀ। ਅਤੇ ਦੋ ਨਟ ਇੱਧਰ ਹੋ ਗਏ, ਤੇ ਦੋ ਨਟ ਆਹ ਸਾਈਡ ਹੋ ਗਏ ਤੇ ਚਾਰ ਨਟ ਫਰੰਟ ਤੇ ਨੇ। ਟੋਟਲ 8 ਨਟਾਂ ਤੇ ਆਪਣਾ ਜਿਹੜੇ weight ਨੇ ਉਹ ਖੜੇ ਨੇ ਤੇ ਫੁੱਲ ਗਾਰੰਟੀ ਆ, ਚਾਹੇ ਤੁਸੀਂ ਟੋਚਨ ਪਾਓ, ਜੋ ਮਰਜ਼ੀ ਪਾਓ, ਜਿੱਦਾਂ ਮਰਜ਼ੀ ਕਰੀ ਚਲੋ, ਜੇ ਟੁੱਟ ਗਏ ਇੰਨੀ ਵਾਰੰਟੀ ਆ, ਸਾਡੇ ਕੋਲ ਲਿਆਓ, ਤੁਹਾਨੂੰ ਆਪਾਂ ਨਵਾਂ ਪੀਸ ਲਾ ਕੇ ਦੇਵਾਂਗੇ। ਭਰਾ ਨੇ ਕਹਿੰਦੇ ਨਵਾਂ ਟਰੈਕਟਰ ਲੈਣਾ, ਆਪਣੇ ਚੈਨਲ ਦੇ ਉੱਤੇ ਵੀਡੀਓ ਅਪਲੋਡ ਕਰੀ ਵੀ ਹੈ ਜੀ, ਉਹਦੇ ਵਿੱਚ ਦੋ ਟਰੈਕਟਰ ਆਪਾਂ ਦਿਖਾਏ ਹੋਏ ਨੇ, ਫਰੰਟ ਬੰਪਰ ਵਾਲਾ ਤੇ ਫਰੰਟ ਵੇਟ ਵਾਲਾ। ਉਹ ਵੀਡੀਓ ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਕਿਹਦੀ ਲੁੱਕ ਜ਼ਿਆਦਾ ਵਧੀਆ ਲੱਗਦੀ ਆ। ਉਹਦਾ ਫਾਇਦਾ ਇਹ ਆ, ਤੁਸੀਂ ਚੋਇਸ ਕਰਨ ਲੱਗੇ ਵੀ ਅਸੀਂ ਬੰਪਰ ਲਵਾਉਣਾ ਜਾਂ ਵੇਟ ਲਵਾਉਣਾ, ਤੁਸੀਂ ਆਪ ਦੇਖ ਸਕਦੇ ਹੋ। ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗੀ ਤੁਸੀਂ ਉਹ ਲਵਾ ਸਕਦੇ ਹੋ। ਤਾਂ ਆਪਾਂ ਨੇ ਉਹ ਵੀਡੀਓ ਪਾਈ ਵੀ ਆ ਤੇ ਐਂਡ 'ਤੇ ਆਪਾਂ ਲਿੰਕ ਦੇ ਦਾਂਗੇ ਵੀਡੀਓ 'ਤੇ, ਉਹਦੇ ਵਿੱਚ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਕਿਸੇ ਭਰਾ ਦੀ ਚੋਇਸ ਹੁੰਦੀ ਆ ਰੈੱਡ ਕਲਰ ਸ਼ੋਅ ਨਾਲ ਦਾ, ਆਪਾਂ ਉਹ ਵੀ ਕਰ ਦਿੰਦੇ ਆ, ਠੀਕ ਹੈ ਜੀ। ਜੇ ਕਿਸੇ ਨੇ ਬੰਪਰ ਲਵਾਉਣਾ ਉਹ ਵੀ ਹੋ ਜਾਂਦਾ। ਤੇ ਜਿਹੜੇ ਆ ਵੇਟ ਨੇ ਆਪਾਂ ਸਾਰੇ ਟਰੈਕਟਰਾਂ ਦੇ ਲਾਉਂਦੇ ਆ ਜੀ, ਜੌਂਡੀਅਰ, ਅਰਜਨ, ਸਵਰਾਜ, ਸੋਨਾਲੀਕਾ, ਸਾਰੇ ਟਰੈਕਟਰਾਂ ਦੀਆਂ ਵੀਡੀਓ ਆਪਣੇ ਚੈਨਲ 'ਤੇ ਪਈਆਂ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ ਜਿਹੜੇ ਭਰਾ ਨਵੇਂ ਨੇ। ਤੇ ਸਭ ਤੋਂ ਵੱਡੀ ਤੁਹਾਨੂੰ ਬੇਨਤੀ ਇਹ ਆ ਵੀਰ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਦੇਖ ਕੇ ਇੱਦਾਂ ਹੀ ਨਾ ਉਹ ਕਰਿਆ ਕਰੋ, ਸਾਡੇ ਨਾਲ ਜੁੜੋ। ਤੁਹਾਨੂੰ ਡੇਲੀ ਵੀਡੀਓ ਆਪਾਂ ਪਾਉਂਦੇ ਆ ਜੀ ਨਵੇਂ ਤੋਂ ਨਵੇਂ ਟਰੈਕਟਰ ਦੀ, ਨਵੇਂ ਤੋਂ ਨਵੇਂ ਇੰਪਲੀਮੈਂਟ ਦੀ। ਤੇ ਜ਼ਰੂਰ ਭਰਾ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਲੱਗੀ। ਜੇ ਸਾਡੀ ਕੋਈ ਕਮੀ ਆ ਉਹ ਵੀ ਤੁਸੀਂ ਦੱਸ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਤੁਹਾਨੂੰ ਕੋਈ ਚੀਜ਼ ਵਧੀਆ ਲੱਗਦੀ ਆ ਤਾਂ ਉਹ ਵੀ ਦੱਸ ਸਕਦੇ ਹੋ, ਠੀਕ ਹੈ ਜੀ। ਅੱਗੇ ਆਪਾਂ ਲਾਈਏ ਤੇ ਫਾਈਬਰ ਹੁੱਡ ਤੁਸੀਂ ਦੇਖ ਸਕਦੇ ਹੋ, ਫਰੰਟ ਤੇ ਮਰਕਰੀ ਲਾਈਟ ਆ, ਬਾਰ ਲਾਈਟ ਮਰਕਰੀ ਆ ਸਾਰੀ। ਤੇ ਜਿਹੜੀ ਇਹ ਫਾਈਬਰ ਆ ਇਹ ਹਾਲੈਂਡ ਟਾਈਪ ਲਾਈ ਆਪਾਂ ਜੀ, ਜੋ ਬਾਈ ਦੀ ਡਿਮਾਂਡ ਸੀ। ਤੇ ਇਹਦੇ ਵਿੱਚ ਤੁਸੀਂ ਜੌਂਡੀਅਰ ਟਾਈਪ ਵੀ ਲਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਵਿੱਚ ਤੁਸੀਂ ਲਾਈਟਾਂ ਵਾਲੀ, ਇੰਡੀਕੇਟਰਾਂ ਵਾਲੀ ਵੀ ਲਵਾ ਸਕਦੇ ਹੋ, ਜੋ ਤੁਹਾਡੀ ਚੋਇਸ ਆ, ਆਪਾਂ ਤਾਂ ਉਹ ਪੂਰੀ ਕਰਕੇ ਦੇਣੀ ਆ। ਇਹਦੇ ਵਿੱਚ ਜੋ ਫਰੇਮ ਆ ਫੁੱਲ ਹੈਵੀ ਦੇ ਵਿੱਚ ਫਰੇਮ ਆ, ਦੇਖੋ ਫੁੱਲ ਹੈਵੀ ਦੇ ਵਿੱਚ ਫਰੇਮ ਆ। ਇਹਦੇ ਉੱਪਰ ਆਪਾਂ ਪੱਖਾ ਲਾਇਆ, ਪੱਖੇ ਦਾ ਸਟੈਂਡ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਹੈਵੀ ਦੇ ਵਿੱਚ ਬਣਾ ਕੇ ਲਾਇਆ ਪਿਆ। ਸਾਈਡ ਪਲੇਟਾਂ ਫੁੱਲ ਹੈਵੀ ਦੇ ਵਿੱਚ ਨੇ, ਠੀਕ ਹੈ ਜੀ। ਤੇ ਬੈਕ ਤੇ ਆਪਾਂ ਨੇ ਦੋ ਲਾਈਟਾਂ ਲਾਈਆਂ ਨੇ, ਠੀਕ ਹੈ ਜੀ। ਇਹ ਵੀ ਜਿਵੇਂ ਮਰਕਰੀ ਟਾਈਪ ਉਹ ਨੇ। ਫਾਈਬਰ ਦੀ ਫੁੱਲ ਗਾਰੰਟੀ ਆ, ਭੁਰਦੀ ਆ, ਕਰੈਕ ਹੁੰਦੀ ਆ, ਕੁਛ ਵੀ ਹੁੰਦੀ ਆ, ਤੁਹਾਨੂੰ ਪੀਸ ਨਵਾਂ ਮਿਲੂਗਾ। ਜੇ ਕੋਈ ਲਾਈਟ 5-7 ਦਿਨਾਂ 'ਚ ਖਰਾਬ ਹੋ ਜਾਂਦੀ ਆ ਤਾਂ ਵੀ ਆਪਾਂ ਬਦਲ ਕੇ ਦਿੰਦੇ ਆ ਜੀ। ਜੇ ਤੁਹਾਡੀ ਡਰਾਈਵਰ ਦੀ ਗਲਤੀ ਨਾਲ ਕਿਤੇ ਵੱਜਦੀ ਆ ਫਿਰ ਕੋਈ ਵਾਰੰਟੀ ਨਹੀਂ। ਜੇ ਸਾਡੀ ਗਲਤੀ ਨਾਲ ਫਾਈਬਰ ਭੁਰਦੀ ਆ ਜਾਂ ਧੁੱਪ 'ਚ ਕਰੈਕ ਹੁੰਦੀ ਆ ਤਾਂ ਆਪਾਂ ਤੁਹਾਨੂੰ ਪੀਸ ਨਵਾਂ ਲਾ ਕੇ ਦੇਵਾਂਗੇ। ਤੇ ਇਹਦੇ ਫੁੱਲ ਹੈਵੀ ਪਾਈਪ ਆ, ਫੁੱਲ ਹੈਵੀ ਪਾਈਪ ਆਪਾਂ ਤਾਂ ਲਾਉਂਦੇ ਵੀਰ ਜੀ ਕਿਉਂਕਿ ਅੱਜ ਕੱਲ੍ਹ ਬਕਸੇ ਤੁਹਾਨੂੰ ਪਤਾ ਹੀ ਆ, 2 ਵੂਫਰ, 4 ਵੂਫਰ, ਜਿੱਡੇ 8-8 ਵੂਫਰ ਲੋਕ ਲਾਈ ਫਿਰਦੇ ਨੇ। ਜਿਹੜਾ ਤੁਸੀਂ ਮਰਜ਼ੀ ਹੈਵੀ ਮਤਲਬ ਸਿਸਟਮ ਲਾ ਲਓ, ਆਪਣਾ ਪਾਈਪ ਜਿਹੜਾ ਫੁੱਲ ਹੈਵੀ ਦੇ ਵਿੱਚ ਆ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਜੇ ਆਪਾਂ ਹਲਕਾ ਜਿਹੜੇ ਭਰਾ ਲਾਉਂਦੇ ਨੇ ਉਹਦਾ ਨੁਕਸਾਨ ਇਹ ਆ ਵੀ ਜਦੋਂ ਹਿੱਲਦੀ ਆ ਛਤਰੀ ਮਗਰਾੜ ਤੇੜ ਦਿੰਦੀ ਆ। ਇਸ ਕਰਕੇ ਆਪਾਂ ਨੇ ਫੁੱਲ ਹੈਵੀ ਦੇ ਵਿੱਚ ਪਾਈਪ ਆ, ਇੱਕ ਇੱਕ ਨਟ ਆਪਾਂ ਨੇ ਮਗਰਾਟਾਂ 'ਚ ਲਾਇਆ ਪਿਆ। ਉਹਦਾ ਫਾਇਦਾ ਇਹ ਆ ਵੀ ਮਗਰਾਟਾਂ ਦੀ ਮਜ਼ਬੂਤੀ ਵੱਧਦੀ ਆ, ਮਗਰਾਟ ਧੜਕਦੇ ਨਹੀਂ, ਇਹ ਸਾਈਡ ਵੀ ਇੱਕ, ਇਹ ਸਾਈਡ ਵੀ ਇੱਕ, ਠੀਕ ਆ ਜੀ। ਜਿਹੜੇ ਇਹਨਾਂ ਦੇ ਪੈਰ ਨੇ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਹੈਵੀ ਦੇ ਵਿੱਚ ਪਲੇਟ ਆ ਜੀ। ਆਪਾਂ ਇੰਜਣ ਤੋਂ ਇਹਨਾਂ ਨੂੰ ਜੁਆਇੰਟ ਕਰਿਆ ਪਿਆ, ਠੀਕ ਆ ਜੀ। ਤੇ ਉਰੇ ਆ ਪੱਤੀ ਲਾ ਕੇ ਉਰੇ ਆਪਾਂ ਖੁੱਲ੍ਹਦਾ ਕਰਿਆ ਪਿਆ, ਤੁਸੀਂ ਮਰਜ਼ੀ ਪਾਈਪ ਖੋਲ੍ਹ ਸਕਦੇ ਹੋ ਜਾਂ ਮਰਜ਼ੀ ਤੁਸੀਂ ਲਾ ਸਕਦੇ ਹੋ, ਠੀਕ ਆ ਜੀ। ਥੱਲੇ ਇਹਦੇ ਨਟ ਦਿੱਤਾ ਪਿਆ, ਇਹ ਆ ਜੇ ਆਪਾਂ ਫਿਕਸ ਕਰਦੇ ਆ ਫਿਰ ਛਤਰੀ ਖੋਲ੍ਹਣ 'ਚ ਪ੍ਰੋਬਲਮ ਆਉਂਦੀ ਹੈ, ਇਸ ਕਰਕੇ ਆਪਾਂ ਉੱਥੋਂ ਖੁੱਲ੍ਹਦਾ ਕਰਿਆ ਪਿਆ। ਹੁੱਕਾਂ ਨੇ ਬਾਈ ਜੀ, ਕਿਸੇ ਨੇ ਹੁੱਕ ਲਵਾਉਣੀ ਆ, ਹੁੱਕ ਫੁੱਲ ਹੈਵੀ ਤੋਂ ਹੈਵੀ ਜਿੰਨੇ ਤੁਸੀਂ ਮਰਜ਼ੀ ਲਵਾ ਸਕਦੇ ਹੋ। ਤੁਸੀਂ ਕੰਪਨੀ ਦੀ ਹੁੱਕ ਦੇਖ ਲਓ ਕੀ ਹੁੱਕ ਆ, ਕਿਉਂਕਿ ਹੁੱਕ ਜਿਹੜੇ ਭਰਾ ਵੱਡੀ ਖੇਤੀ ਕਰਦੇ ਨੇ, ਬੜੇ ਟਰਾਲੇ ਪਾਉਂਦੇ ਨੇ ਆਲੂ ਦੇ, ਗੰਨੇ ਦੇ, ਤਾਂ ਉਹਨਾਂ ਲਈ ਸਪੈਸ਼ਲ ਬੇਨਤੀ ਉਹ ਆਪਾਂ ਕਹਿ ਸਕਦੇ ਹਾਂ ਵੀ ਹੁੱਕ ਜ਼ਰੂਰ ਤਕੜੀ ਤੋਂ ਤਕੜੀ ਲਵਾਇਆ ਕਰੋ, ਠੀਕ ਹੈ ਜੀ। ਅਤੇ ਮਗਰ ਵੇਟ ਜਿਵੇਂ ਅੱਜ ਕੱਲ੍ਹ ਚੱਲਦੇ ਨੇ, ਆਪਾਂ ਬਾਈਕ 'ਤੇ ਦੇਗੀ ਵੇਟ ਵੀ ਲਾਉਂਦੇ ਹਾਂ, ਠੀਕ ਹੈ ਜੀ। ਅਤੇ ਆਪਾਂ ਸਪਿਨ ਕਰਨ ਵਾਲੇ ਲੋਹੇ ਦੇ ਕਟਾ ਕੇ ਸਪਿਨਰ ਵੀਲ ਉਹ ਵੀ ਲਾਉਂਦੇ ਹਾਂ, ਇੰਜਨ ਵਾਲੇ ਵੀਲ ਵੀ ਲਾਉਂਦੇ ਹਾਂ, ਉਹਦੇ ਵਿੱਚ ਆਪਾਂ ਉਹ ਸਪਿਨ ਵੀ ਕਰ ਦਿੰਦੇ ਹਾਂ ਅਤੇ ਉਹ ਫਿਕਸ ਵੀ ਕਰ ਦਿੰਦੇ ਹਾਂ। ਸਾਰੇ ਤਰ੍ਹਾਂ ਦੇ ਵੇਟ ਤੁਹਾਨੂੰ ਬੈਕ ਆਪਣੇ ਕੋਲ ਅਵੇਲੇਬਲ ਮਿਲ ਜਾਣਗੇ, ਠੀਕ ਆ ਜੀ। ਅਤੇ ਬੰਪਰ ਜਿਹੜੇ ਮਰਜ਼ੀ ਤੁਸੀਂ ਟਰੈਕਟਰ ਦਾ ਲੈ ਸਕਦੇ ਹੋ, ਜਿੰਨੀ ਮਰਜ਼ੀ ਤੁਸੀਂ ਲੰਬਾਈ ਲੈ ਲਓ, ਉਹਦੇ ਵਿੱਚ ਕੋਈ ਕਟਿੰਗ ਨਹੀਂ ਹੋਊ, ਕੋਈ ਜੋੜ ਨਹੀਂ ਹੋਊਗਾ। ਫੁੱਲ ਸਿਰੇ ਤੱਕ ਇੱਕ ਪਲੇਟ ਹੋਊ, ਲੇਜ਼ਰ ਕਟਿੰਗ ਦੇ ਵਿੱਚ ਫੁੱਲ ਹੈਵੀ ਦੇ ਵਿੱਚ ਆਪਾਂ ਬੰਪਰ ਲਾਉਂਦੇ ਹਾਂ। ਉਹਦੇ ਵਿੱਚ ਵੀ ਤੁਸੀਂ ਕੁਆਂਟਲ ਦਾ ਲੈ ਲਓ, 2 ਕੁਆਂਟਲ ਦਾ ਲੈ ਲਓ, 3 ਕੁਆਂਟਲ ਦਾ ਲੈ ਲਓ, 4 ਕੁਆਂਟਲ ਦਾ ਲੈ ਲਓ, ਉਹਦੇ ਵਿੱਚ ਆਪਾਂ ਆਪਸ਼ਨ ਇਹ ਕਰ ਦਿੰਦੇ ਹਾਂ ਵੀ ਉਹਦੇ ਵਿੱਚ ਆਪਾਂ ਵੇਟ ਖੁੱਲ੍ਹਦਾ ਕਰ ਦਿੰਦੇ ਹਾਂ। ਅੱਧਾ ਵੇਟ ਤੁਸੀਂ ਲਾ ਕੇ ਰੱਖ ਸਕਦੇ ਹੋ, ਜਾਂ ਤੁਹਾਨੂੰ ਲੋੜ ਆ ਤੁਸੀਂ ਉਹਨੂੰ ਕੱਸ ਲਓ, ਨਹੀਂ ਲੋੜ ਤੁਸੀਂ ਲਾ ਕੇ ਰੱਖ ਦਿਓ, ਉਹਦੇ ਨਾਲ ਟਾਇਰਾਂ ਦੀ ਕਸਾਈ ਘੱਟ ਜਾਂਦੀ ਆ। ਜਿਹੜੀ ਸਭ ਤੋਂ ਵੱਡੀ ਗੱਲ ਆ ਨਾ ਇਹ ਟਰੈਕਟਰ ਦੀ, ਇੱਕ ਚਲੋ ਪ੍ਰੋਬਲਮ ਵੀ ਲਾ ਲਓ, ਇਹਦੀ ਸ਼ੋਅ ਮੂਹਰੇ ਨੂੰ ਡਿੱਗਦੀ ਆ, ਨਹੀਂ ਹਰੇਕ ਟਰੈਕਟਰ ਦੀ ਸ਼ੋਅ ਉੱਪਰ ਨੂੰ ਉੱਠਦੀ ਆ। ਉਹਦੇ ਕਰਕੇ ਤੁਸੀਂ ਵੇਟ ਜਿੱਦਾਂ ਮਰਜ਼ੀ ਲਾ ਲਓ, ਬੰਪਰ ਜਿੱਦਾਂ ਮਰਜ਼ੀ ਲਾ ਲਓ, ਸ਼ੋਅ ਉੱਪਰ ਉੱਠ ਖੜ੍ਹਦੀ ਆ ਅਤੇ ਕੋਈ ਪ੍ਰੋਬਲਮ ਨਹੀਂ। ਇਹਦੀ ਪ੍ਰੋਬਲਮ ਇਹ ਆ ਵੀ ਇਹਦੀ ਸ਼ੋਅ ਮੂਹਰੇ ਡਿੱਗਣ ਕਰਕੇ ਜਿਹੜਾ ਬੰਪਰ ਜਾਂ ਵੇਟ ਲਾਉਂਦੇ ਆ ਉਹ ਟੱਚ ਹੁੰਦਾ ਏ। ਅਤੇ ਆਪਣੀ ਜਿਹੜੀ ਫਿਟਿੰਗ ਹੈ ਇਸ ਤਰ੍ਹਾਂ ਦੀ ਆ ਬਾਬੇ, ਉਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਂਦੇ ਆ। ਭੋਰਾ ਵੀ ਮਤਲਬ ਸ਼ੋਅ ਟੱਚ ਨਹੀਂ ਹੁੰਦੀ, ਸ਼ੋਅ ਆ ਕੇ ਆਪਦੇ ਆਪ ਉਨੀ ਜਗ੍ਹਾ 'ਤੇ ਖੜ੍ਹਦੀ ਆ ਅਤੇ ਕੋਈ ਮਗਰ ਨੂੰ ਨਹੀਂ ਡਿੱਗਦੀ, ਕੋਈ ਮੂਹਰੇ ਟੱਚ ਨਹੀਂ ਹੁੰਦੀ, ਤੁਸੀਂ ਆਪ ਦੇਖ ਸਕਦੇ ਹੋ, ਠੀਕ ਹੈ ਜੀ। ਐਨ ਪੂਰਾ ਸਪੇਸ ਆ, ਠੀਕ ਆ ਜੀ। ਕਈ ਵਾਰ ਇਹਦਾ ਚੱਕਰ ਕੀ ਆ, ਕਈ ਵਾਰ ਵਾਲਾ ਸ਼ੋਅ ਮਾਰਦਾ ਤੇਜ਼, ਜੇ ਸ਼ੋਅ ਮੂਹਰੇ ਟੱਚ ਹੁੰਦੀ ਆ ਤਾਂ ਮੂਹਰੋਂ ਸਾਰਾ ਉਹ ਭੰਨ ਦੂਗੀ। ਇਸ ਕਰਕੇ ਜਿਹੜਾ ਆਪਣਾ ਬੰਪਰ ਆ ਅਤੇ ਆਪਣਾ ਵੇਟ ਨੇ, ਇਹਨਾਂ ਦੀ ਚੁੱਲ੍ਹੇ ਦੀ ਡਿਜ਼ਾਇਨਿੰਗ ਇਸ ਤਰ੍ਹਾਂ ਕਰੀ ਵੀ ਆ ਵੀ ਸ਼ੋਅ ਟੱਚ ਨਾ ਹੋਵੇ ਅਤੇ ਜ਼ਿਆਦਾ ਨੀਵੇਂ ਵੀ ਨਾ ਹੋਣ ਅਤੇ ਜ਼ਿਆਦਾ ਉੱਚੇ ਵੀ ਨਾ ਹੋਣ। ਪੂਰੀ ਪ੍ਰੋਪਰ ਸੈਟਿੰਗ ਕਰਕੇ ਆਪਾਂ ਲਾਉਂਦੇ ਹਾਂ ਜੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਅਤੇ ਕਲਰ ਦੀ ਫੁੱਲ ਕੁਆਲਿਟੀ ਆ, ਠੀਕ ਆ ਜੀ। ਅਤੇ ਲੋਹੇ ਦੇ ਵੇਟ ਨੇ, ਆਪਾਂ ਤੁਹਾਨੂੰ ਦੁਬਾਰੇ ਦੱਸ ਦਈਏ। ਅਤੇ ਫਾਈਬਰ ਹੁੱਡ ਦੇ ਵਿੱਚ ਤੁਸੀਂ ਜਿਹੜੀ ਮਰਜ਼ੀ ਡਾਊਨ ਸੀਲਿੰਗ ਕਰਾਉਣੀ ਆ, ਡਾਊਨ ਸੀਲਿੰਗ ਵੀ ਕਰਾ ਸਕਦੇ ਹੋ। ਜਿਹੜੀ ਤੁਹਾਡੀ ਡਿਮਾਂਡ ਆ ਆਪਾਂ ਉਹੀ ਤੁਹਾਨੂੰ ਪੂਰੀ ਕਰਕੇ ਦੇਵਾਂਗੇ, ਠੀਕ ਹੈ ਜੀ। ਅਤੇ ਇਹ ਟਰੈਕਟਰ ਆਇਆ ਹੋਇਆ ਨਾਭੇ ਏਰੀਏ 'ਚੋਂ, ਅਤੇ ਆਪਾਂ ਭਰਾਵਾਂ ਨੂੰ ਪੁੱਛਦੇ ਹਾਂ ਆਪਣੇ ਵੱਲੋਂ ਟਰੈਕਟਰ ਰੈਡੀ ਆ, ਉਹਨਾਂ ਨੂੰ ਆਪਣਾ ਕੰਮ ਕਿਵੇਂ ਲੱਗਿਆ। ਅਤੇ ਇੱਕ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਜੋ ਆ ਵੀ ਉਹ ਇਹ ਟਰੈਕਟਰ 'ਤੇ ਮਹਿੰਦਰਾ ਕੰਪਨੀ GPS ਦੇਣ ਲੱਗ ਗਈ। ਕਿਸੇ ਵੀ ਕੰਪਨੀ ਨੇ ਇੰਨੀ 50 HP ਦੇ ਕੈਟਾਗਰੀ 'ਚ GPS ਨਹੀਂ ਦਿੱਤਾ ਜੋ ਮਹਿੰਦਰਾ ਕੰਪਨੀ ਨੇ ਦਿੱਤਾ ਹੈ। ਇਹ ਆ ਵੀਰ ਜੀ, ਚਲੋ ਜੇ ਤੁਸੀਂ ਵੱਡੀ ਖੇਤੀ ਕਰਦੇ ਨੇ, ਡਰਾਈਵਰ ਚਲਾਉਂਦੇ ਨੇ, ਕਿੱਥੇ ਤੁਹਾਡਾ ਟਰੈਕਟਰ ਚੱਲ ਰਿਹਾ ਅਤੇ ਕਿੰਨਾ ਉਹਨੇ ਤੇਲ ਖਾਧਾ, ਕਿੰਨੀ ਉਹਨੇ ਵਾਹੀ ਕਰਤੀ, ਸਾਰੀ ਡਿਟੇਲ ਤੁਹਾਡੇ ਫੋਨ 'ਤੇ ਆ ਜਾਂਦੀ ਆ। ਅਤੇ ਕਿੱਥੇ ਟਰੈਕਟਰ ਚੱਲ ਰਿਹਾ, ਲੋਕੇਸ਼ਨ ਸਾਰੀ ਉਹ ਆਹ ਚੀਜ਼ ਆ ਜੀ, GPS ਆਹ ਸਿਸਟਮ ਆ, ਇਹਨੇ ਮਤਲਬ ਅਟੈਚ ਫੋਨ ਨਾਲ ਹੋ ਜਾਣਾ, ਤਾਂ ਤੁਸੀਂ ਘਰ ਬੈਠੇ ਹੀ ਲੋਕੇਸ਼ਨ ਚੈੱਕ ਕਰ ਸਕਦੇ ਹੋ ਕਿੱਥੇ ਟਰੈਕਟਰ ਕਿੰਨਾ ਤੇਲ ਖਾ ਰਹੇ ਆ, ਠੀਕ ਹੈ ਜੀ। ਸਾਰੀ ਡਿਟੇਲ ਟਰੈਕਟਰ ਦੀ ਤੁਹਾਨੂੰ ਘਰ ਬੈਠੇ ਫੋਨ 'ਤੇ ਮਿਲ ਜਾਣੀ ਆ। GPS ਦਾ ਬਹੁਤ ਵੱਡਾ ਫਾਇਦਾ, ਆਲ ਡਿਟੇਲ ਤੁਹਾਨੂੰ ਟਰੈਕਟਰ ਦੀ ਫੋਨ 'ਤੇ ਬੈਠੇ ਘਰੇ ਮਿਲ ਜਾਊਗੀ। ਕਈ ਵਾਰ ਕਿਸੇ ਦਾ ਕੋਈ ਟਰੈਕਟਰ ਚੋਰੀ ਚੋਰੀ ਵੀ ਹੋ ਜਾਵੇ, ਉਹ ਵੀ ਜਦੇ ਇਹਨੇ ਟਰੈਕ ਕਰ ਦੇਣਾ ਤੁਹਾਡਾ ਟਰੈਕਟਰ ਕਿੱਥੇ ਜਾ ਰਿਹਾ, ਕਿੱਥੇ ਫਿਰ ਰਿਹਾ।
ਤੇ ਆਪਣੇ ਵੱਲੋਂ ਟਰੈਕਟਰ ਓਕੇ ਆ। ਤੇ ਹੁਣ ਆਪਾਂ ਭਰਾਵਾਂ ਨੂੰ ਪੁੱਛਦੇ ਹਾਂ ਵੀ ਉਹਨਾਂ ਨੂੰ ਆਪਣਾ ਕੰਮ ਕਿਵੇਂ ਲੱਗਿਆ, ਕਿਉਂਕਿ ਨਾਭੇ ਏਰੀਏ 'ਚ ਸਪੈਸ਼ਲ ਆਪਣੇ ਕੋਲ ਆਏ ਨੇ, ਅਮਲੋਹ ਏਰੀਏ 'ਚ ਨਹੀਂ, ਨਾਭੇ ਦੇ ਆਲੇ ਦੁਆਲੇ ਭਵਾਨੀਗੜ੍ਹ ਹੋ ਗਿਆ, ਨਾਭਾ, ਸੰਗਰੂਰ, ਉੱਥੇ ਬਹੁਤ ਟਰੈਕਟਰ ਦੇ ਮਤਲਬ ਮੋਡੀਫਿਕੇਸ਼ਨ ਕਰਦੇ ਨੇ, ਪਰ ਭਰਾ ਆਪਣੇ ਕੋਲ ਆਏ ਨੇ, ਜੇ ਉਹਨਾਂ ਨੂੰ ਕੋਈ ਆਪਣੇ ਕੋਲ ਕੁਆਲਿਟੀ ਲੱਗੀ ਆ ਤਾਂ ਆਏ ਨੇ। ਆਪਾਂ ਹੁਣ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਹਾਂ। ਟਰੈਕਟਰ ਹੋ ਗਿਆ ਰੈਡੀ ਤੇ ਭਰਾ ਦਾ ਟਰੈਕਟਰ ਆ, ਤੇ ਇਹਨਾਂ ਨੂੰ ਪੁੱਛਦੇ ਆ ਆਪਣਾ ਕੰਮ ਕਿਵੇਂ ਲੱਗਿਆ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰ ਜੀ, ਆਪਣਾ ਨਾਮ ਜੀ?
ਬਾਈ ਜੀ, ਸੁਖਚੈਨ ਸਿੰਘ ਨਾਮ ਹੈ ਮੇਰਾ।
ਆਪਣਾ ਕਿਹੜਾ ਏਰੀਆ ਜੀ?
ਨਾਭਾ ਏਰੀਆ ਜੀ, ਪਿੰਡ ਅਗੇਤਾ।
ਠੀਕ ਹੈ ਵੀਰ ਜੀ, ਤੁਹਾਨੂੰ ਆਪਣੇ ਕੰਮ ਦਾ ਕਿਵੇਂ ਕਨੈਕਟ ਕਰਿਆ ਸੀ?
ਬਾਈ ਇੰਸਟਾਗ੍ਰਾਮ ਤੇ ਚੈੱਕ ਕਰਿਆ ਸੀ।
ਠੀਕ ਹੈ ਜੀ। ਤੇ ਹੁਣ ਤੁਸੀਂ ਕੰਮ ਕਰਾਇਆ, ਫਾਈਬਰ ਹੁੱਡ ਲਵਾਈ ਆ, ਫਰੰਟ ਵੇਟ ਲਵਾਏ ਨੇ, ਤੁਹਾਨੂੰ ਕੰਮ ਕਿਵੇਂ ਲੱਗਿਆ ਸਾਡਾ ਜੀ?
ਕੰਮ ਬਹੁਤ ਵਧੀਆ ਲੱਗਿਆ ਬਾਈ, ਬਹੁਤ ਸਫਾਈਆਂ ਬਾਈਆਂ ਦੀ।
ਪੂਰੀ ਤਸੱਲੀ ਹੈ ਜੀ?
ਹਾਂਜੀ ਹਾਂ, ਪੂਰੀ।
ਨਹੀਂ ਆਏ ਹੁੰਦਾ ਨਾ ਵੀਡੀਓ 'ਚ ਕੁਛ ਹੁੰਦਾ, ਰੀਅਲ 'ਚ ਕੁਛ ਹੁੰਦਾ ਜੀ।
ਨਹੀਂ ਬਾਈ ਨਹੀਂ, ਪੂਰਾ ਐਨ ਵਧੀਆ ਕੰਮ, ਓਕੇ।
ਵੀ ਜੋ ਵੀਡੀਓ ਇਹ ਤੋਂ ਉੱਪਰ ਆ।
ਹਾਂਜੀ ਹਾਂ, ਪੂਰੀ ਸਫਾਈ ਐਨ।
ਐਨ ਤੁਹਾਡੀ ਤਸੱਲੀ ਆ ਜੀ? ਨਹੀਂ ਆਏ ਹੁੰਦਾ ਆਪਾਂ ਆਊਟ ਏਰੀਏ 'ਚ ਜਾਂਦੇ ਆ ਨਾ, ਵੀਡੀਓ ਦੇਖ ਕੇ ਕਈ ਵਾਰ ਵੀਡੀਓ 'ਚ ਹੋਰ ਚੀਜ਼ ਵਾਲਾ ਦਿਖਾਉਂਦਾ, ਰੀਅਲ 'ਚ ਹੋਰ ਹੁੰਦਾ।
ਹਾਂਜੀ ਹਾਂ, ਪੂਰੀ।
ਠੀਕ ਨਹੀਂ? ਅਗਲਾ ਕਹਿੰਦਾ ਯਾਰ ਪੈਸੇ ਵੀ ਲਾਉਣੇ ਨੇ।
ਨਹੀਂ ਬਾਈ, ਵੀਡੀਓ ਨਾਲੋਂ ਵੀ ਵਧੀਆ ਕੰਮ ਆ ਬਾਈ।
ਠੀਕ ਹੈ ਜੀ, ਤੁਹਾਡੀ ਤਸੱਲੀ ਆ ਜੀ?
ਹਾਂਜੀ ਹਾਂ ਪੂਰੀ।
ਤੇ ਜਿਵੇਂ ਅੱਗੇ ਤੁਸੀਂ ਕੋਈ ਟਰੈਕਟਰ ਜਾਂ ਕੁਝ ਵੀ ਇੰਪਲੀਮੈਂਟ ਉਹ ਕਰਦੇ ਹੋ?
ਹਾਂਜੀ ਹਾਂ ਬਾਈ, ਬਿਲਕੁਲ ਪਹੁੰਚਾਂਗੇ ਬਾਈ ਉਹਨਾਂ ਕੋਲ।
ਨਹੀਂ ਤਾਂ ਤੁਹਾਡੇ ਏਰੀਏ 'ਚ ਵੀ ਉੱਧਰ ਬਹੁਤ ਨੇ, ਭਵਾਨੀਗੜ੍ਹ ਹੈ ਨਾ, ਨਾਭੇ ਏਰੀਏ 'ਚ ਬਹੁਤ ਲਾਉਂਦੇ ਨੇ ਵੇਟ ਜੀ।
ਹਾਂਜੀ ਹਾਂ। ਬਾਈ ਠੋਸ ਲੋਹੇ ਵਾਲਾ ਤਾਂ ਉਰੀ ਮਿਲਦਾ ਫਿਰ।
ਠੀਕ ਹੈ ਜੀ।
ਹਾਂਜੀ ਹਾਂ, ਦੇਗੀ ਤਾਂ ਹਰੇਕ ਲਾਉਂਦਾ, ਲੋਹੇ ਵਾਲਾ ਕੋਈ ਨਹੀਂ।
ਆ ਦੇਗੀ ਵੇਟ ਤਾਂ ਹਰੇਕ ਹੀ ਲਾਉਂਦਾ ਜੀ। ਹਾਂ, ਲੋਹੇ ਦੇ ਨਹੀਂ ਕੋਈ ਲਾਉਂਦਾ। ਤੇ ਇਹਨਾਂ ਦੀ ਲਾਈਫ ਵੀ ਬਹੁਤ ਆ ਕਿ ਨਹੀਂ ਜੀ?
ਹਾਂਜੀ ਹਾਂ, ਬਿਲਕੁਲ ਬਾਈ।
ਦੇਗੀ ਦਾ ਐਂ ਜਿਵੇਂ ਟੋਜਨ ਟੂਜਨ ਪਾਉਂਦੇ ਆਪਾਂ, ਪਰ ਟੁੱਟਣ ਦਾ ਡਰ ਆ।
ਹਾਂ, ਤੁਸੀਂ ਦੇਖੋ ਲਾਈਫ ਤਾਂ ਇਹ ਚੀਜ਼ ਦੀ ਹੈ।
ਇਹਦੀ ਲਾਈਫ ਬਹੁਤ ਜ਼ਿਆਦਾ ਆ।
ਹਾਂ ਬਿਲਕੁਲ, ਐਨ ਪੂਰੀ।
ਹਾਂ, ਪੂਰੀ ਤਸੱਲੀ ਆ ਜੀ? ਠੀਕ ਆ, thank you ਜੀ। ਤੇ ਲਓ ਜੀ, ਆਪਾਂ ਡਿਲੀਵਰੀ ਦੇ ਤੀ, ਟਰੈਕਟਰ ਰੈਡੀ ਆ ਤੇ ਲੈ ਚੱਲੇ। ਤੁਹਾਨੂੰ ਮਿਲਾਇਆ ਭਰਾ ਨਾਲ, ਸਾਰੀ ਗੱਲਬਾਤ ਕਰਾਈ ਆ ਤੇ ਉਹਨਾਂ ਨੂੰ ਕਿੱਦਾਂ ਲੱਗਿਆ ਆਪਣਾ ਕੰਮਕਾਰ। ਠੀਕ ਹੈ ਜੀ। ਤੇ ਜਿਹੜੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਨ੍ਹਾਂ ਦਾ ਕਰਿਆ ਪਿਆ ਉਹਨਾਂ ਦੀ ਦਿਲੋਂ ਰਿਸਪੈਕਟ, ਬਹੁਤ ਬਹੁਤ thank you. ਤੇ ਮਿਲਦੇ ਆ ਕਿਸੇ ਨਵੇਂ ਟਰੈਕਟਰ ਤੇ ਨਵੀਂ ਮੈਂ ਇੰਪਲੀਮੈਂਟ ਦੇ ਨਾਲ ਨਵੀਂ ਵੀਡੀਓ ਦੇ ਵਿੱਚ ਜੀ। ਓਕੇ ਜੀ। ਤੇ ਰਹਿਲ ਐਗਰੀ ਵਰਕਸ, ਪਿੰਡ ਭੋਲੀਆ ਜੀ, ਏਰੀਆ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੁਹਾਨੂੰ ਪਤਾ ਹੀ ਆਪਣਾ ਐਡਰੈਸ, 9815552031 ਫੋਨ ਨੰਬਰ ਆ ਜੀ। ਤੁਸੀਂ ਇਹ 'ਤੇ ਆ ਕੇ ਕਨੈਕਟ ਕਰ ਸਕਦੇ ਹੋ। ਆਲ ਅਸੈਸਰੀ ਤੁਹਾਨੂੰ ਕੋਈ ਵੀ ਕੋਈ ਚਾਹੀਦਾ ਤਾਂ ਤੁਸੀਂ ਆ ਕੇ ਲੈ ਸਕਦੇ ਹੋ। ਠੀਕ ਹੈ ਜੀ। ਜਦੋਂ ਮਰਜ਼ੀ ਕਾਲ ਕਰੋ, ਤੁਹਾਡੀ ਕਾਲ ਪਿਕ ਹੋਊ ਤੇ ਜੋ ਤੁਹਾਡੀ ਡਿਮਾਂਡ ਹੋਊ ਆਪਾਂ ਪੂਰੀ ਕਰਕੇ ਦੇਵਾਂਗੇ। ਉਹ ਬੇਨਤੀ ਆ, ਆਪਣੇ ਚੈਨਲ ਤੇ ਡੇਲੀ ਇਹ ਵੀਡੀਓ ਆਪਾਂ ਅਪਲੋਡ ਕਰਦੇ ਹਾਂ ਮੋਡੀਫਾਈ ਟਰੈਕਟਰਾਂ ਦੀਆਂ ਅਲੱਗ-ਅਲੱਗ। ਠੀਕ ਹੈ ਜੀ। ਤੇ ਜਰੂਰ ਭਰਾਵੋ ਚੈੱਕ ਕਰਿਓ, ਸ਼ਾਮ ਨੂੰ ਆਪਾਂ ਡੇਲੀ ਵੀਡੀਓ ਪਾਉਂਦੇ ਹਾਂ, ਤਾਂ ਜਰੂਰ ਭਰਾ ਸਪੋਰਟ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ ਵੀਡੀਓ, ਕਿਉਂਕਿ ਕਿਸੇ ਨੇ ਕੋਈ ਨਵਾਂ ਟਰੈਕਟਰ ਲਿਆ ਤਾਂ ਇਸ ਕਰਕੇ ਅਗਲੇ ਦਾ ਫਾਇਦਾ ਹੋ ਜਾਂਦਾ ਵੀਡੀਓ ਦੇਖ ਕੇ। ਜਰੂਰ ਸ਼ੇਅਰ ਕਰਿਓ ਜੇ ਤੁਹਾਨੂੰ ਵਧੀਆ ਲੱਗੀ ਆ। ਠੀਕ ਆ ਜੀ। ਤੇ ਆਲ ਅਸੈਸਰੀ, ਆਲ ਟਰੈਕਟਰਾਂ ਦੀਆਂ ਬਹੁਤ ਵੀਡੀਓ ਆਪਣੇ ਚੈਨਲ ਤੇ ਪਈਆਂ ਨੇ, ਜੇ ਤੁਸੀਂ ਉੱਤੇ ਜਾ ਕੇ ਦੇਖ ਸਕਦੇ ਹੋ ਸਾਰੇ ਟਰੈਕਟਰਾਂ ਦੀਆਂ video, front weight, back weight, spinner wheel, ਠੀਕ ਆ ਜੀ, ਫਾਈਬਰ ਹੁੱਡਾਂ ਹੋ ਗਈਆਂ, ਬੰਪਰ ਹੋ ਗਏ, A to Z detail ਸਾਰੇ ਟਰੈਕਟਰਾਂ ਦੀਆਂ ਆਪਣੇ ਕੋਲ ਪਈਆਂ ਨੇ। ਠੀਕ ਆ ਜੀ। Thank you so much Puri video ਦੇਖਣ ਲਈ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਜੀ। Thank you, thank you ਬਹੁਤ ਜ਼ਿਆਦਾ ਤੁਹਾਡਾ ਜੀ।